ਤੇ ਉਹ ਪੂਛ ਨ ਕਿਸੈ ਕਰੇ ਵਿਚਾਰ ਨਾਨਕ ਸੋ ਪ੍ਰਭ ਸਦਾ ਧਿਆਈਐ ਜਿਨ ਮਿਲਿਆ ਸਤਿਗੁਰ ਕਿਰਪਾ ਧਾਰ ਪੈਰੋ ਮਹੱਲਾ ਚੌਥਾ ਤੇ ਸਾਧੂ ਹਰ ਮੇਲੋ ਸੁਆਮੀ ਜਿਨ ਜਪਿਆਂ ਗਤ ਹੋਏ ਹਮਾਰੀ ਤਿਨ ਕਾ ਦਰਸ ਦੇਖ ਮਨ ਬਿਗਸੈ ਖਿੰਖਿਨ ਖਿਨ ਤਿਨ ਕੋ ਹौं ਬਲਿਹਾਰੀ ਹਰ ਹਿਰਦੈ ਜਪ ਨਾਮ ਮਰਾਰੀ ਕਿਰਪਾ ਕਿਰਪਾ ਕਰ ਜਗਤ ਪਿਤ ਸੁਆਮੀ ਹਮ ਦਾਸਨ ਦਾਸ ਕੀ ਜੈ ਪਨੇਹਾਰੀ ਰਹਾਉ ਤਿਨ ਮਾਤੇ ਉਤਮ ਤਿਨ ਪਾਤੇ ਉਤਮ ਜਿਨੇ ਹਿਰਦੈ ਵਸਿਆ ਬਨਵਾਰੀ ਤਿਨ ਕੀ ਸੇਵਾ ਲਾਏ ਹਰ ਸੁਆਮੀ ਤਿਨ ਸਿਮਰਤ ਗਤ ਹੋਏ ਹਮਾਰੀ ਜਿਨੇ ਐਸਾ ਸਤਗੁਰ ਸਾਧਨਾ ਪਾਇਆ ਤੇ ਹਰ ਦਰਗਾਹ ਕਾਢੇ ਮਾਰੀ ਤੇ ਨਰ ਨਿੰਦਕ ਸੋਭ ਨਾ ਪਾਵਹਿ ਨਿੰਨ ਨੱਕ ਕਾਟੇ ਸਿਰ ਜਨ ਹਾਰੀ ਹਰ ਆਪ ਬੁਲਾਵੇ ਆਪੇ ਬੋਲੇ ਹਰ ਆਪ ਨਿਰੰਜਨ ਨਰੰਕਾਰ ਮਿਰਾ ਹਾਰੀ ਹਰ ਜਿਸ ਤੂੰ ਮਿਲਹਿ ਸੋ ਤੁਦ ਮਿਲਸੀ ਜਨ ਨਾਨਕ ਕਿਆ ਇਹ ਜੰਤ ਵਿਚਾਰੀ ਪੈਰੋ ਮਹੱਲਾ ਚੌਥਾ ਸਤ ਸੰਗਤ ਸਾਈ ਹਰ ਤੇਰੀ ਜਿਤ ਹਰ ਕੀਰਤ ਹਰ ਸੁਣਨੇ ਜਿਨ ਹਰ ਨਾਮ ਸੁਨਿਆ ਮਨ ਭੀਨਾ ਦਿਨਹਾਮ ਸ੍ਰੀ ਮਹ ਨਿਤ ਚਰਣੀ ਜਗ ਜੀਵਨ ਹਰ ਧਾਇ ਤਰਣੀ ਅਨੇਕ ਅਸੰਖ ਨਾਮ ਹਰ ਤੇਰੇ ਨਾ ਜਾਈ ਜੇ ਵਾਇਤ ਗਨਣੀ ਰਹਾਉ ਗੁਰ ਸਿਕ ਹਰ ਬੋਲੋ ਹਰ ਗਾਉ ਹੋ ਲੈ ਗੁਰਮਤ ਹਰ ਜਪਣੀ ਜੋ ਉਪਦੇਸ਼ ਸੁਣੇ ਗੁਰ ਕੇ ਰਾ ਸੋ ਜਨ ਪਾਵੇ ਹਰ ਸੁਖ ਘਣੇ ਧਨ ਸੋ ਵੰਸ ਧਨ ਸੋ ਪਿਤਾ ਧੰ ਸੋ ਮਾਤਾ ਜਿਨ ਜਨ ਜਣੇ ਜਿਨ ਸਾਸ ਗਰਾਸ ਧਿਆਇਆ ਮੇਰਾ ਹਰ ਹਰ ਸੇ ਸਾਚੀ ਦਰਗਹਾ ਹਰ ਜਨ ਬਣੀ ਹਰ ਹਰ ਅਗਮ ਨਾਮ ਹਰ ਤੇਰੀ ਵਿੱਚ ਭਗਤਾ ਹਰ ਧਰਨੀ ਨਾਨਕ ਜਨ ਪਾਇਆ ਮਤ ਗੁਰਮਤ ਜਪ ਹਰ ਹਰ ਪਾਰ ਪਵਣੇ ਪੈਰੋਂ ਮਹੱਲਾ ਪੰਜਵਾਂ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਗਲੀ ਥੀ ਤਪਾਸਦਾਰ ਰਾਖੀ ਅਸ਼ਟਮ ਥੀਤ ਗਵਿੰਦ ਜਨਮਾਸੀ ਪਰਮ ਭੂਲੇ ਨਰ ਕਰਤ ਕਚਰਾਇਣ ਜਨਮ ਮਰਨ ਤੇ ਰਹਿਤ ਨਾਰਾਇਣ ਰਹਾਉ ਕਰ ਪੰਜੀਰ ਖਵਾਇਓ ਚੋਰ ਉਹ ਜਨਮ ਨਾ ਮਰੇ ਰੇ ਸਾਕਤ ਢੋਲ ਸਗਲ ਪਰਾਦ ਦੇਹ ਲੋ ਰੋਨੀ ਸੋ ਮੁਖ ਜਲੋ ਜਿਤ ਕਹ ਠਾਕੁਰ ਜੋਨੀ ਜਨਮ ਨਾ ਮਰੇ ਨਾ ਆਵੇ ਨਾ ਜਾਏ ਨਾਨਕ ਕਾ ਪ੍ਰਭ ਰਹੇ ਓ ਸਮਾਏ ਪੈਰੋ ਮਹੱਲਾ ਪੰਜਵਾਂ ਉਠਤ ਸੁਖੀਆ ਬੈਠਤ ਸੁਖੀਆ ਭਉ ਨਹੀਂ ਲਾਗੇ ਜਾਂ ਐਸੇ 부ਜੀਆ ਰਾਖਾ ਏਕ ਹਮਾਰਾ ਸੁਆਮੀ ਸਗਲ ਕਟਾਂ ਕਾ ਅੰਤਰ ਜਾਮੀ ਰਹਾ ਸੋਏ ਅਚਿੰਤਾ ਜਾਗ ਅਚਿੰਤਾ ਜਹਾਂ ਕਹਾ ਪ੍ਰਭ ਤੂੰ ਵਰਤਨਤਾ ਕਰ ਸੁਖ ਵਸਿਆ ਬਾਹਰ ਸੁਖ ਪਾਇਆ ਕਹੋ ਨਾਨਕ ਗੁਰਮੰਤਰ ਦਿਰਡਾਇਆ ਪੈਰੋਂ ਮਹੱਲਾ ਪੰਜਵਾਂ ਵਰਤਣਾ ਰਹੂ ਨਾ ਮਹਿ ਰਮਦਾਨਾ ਤਿਸ ਸੇਵੀ ਜੋ ਰੱਖੈ ਨਿਹਾਲਾ ਏਕ ਗੁਸਾਈ ਅੱਲੋ ਮੇਰਾ ਹਿੰਦੂ ਤੁਰਕ ਦੁਹਾਂ ਨ ਬੇਰਾ ਰਹਾਉ ਹਜ ਕਾਬੇ ਜਾਉ ਨਾ ਤੀਰਥ ਪੂਜਾ ਏਕੋ ਸੇਵੀ ਅਵਰ ਨਾ ਦੂਜਾ ਪੂਜਾ ਕਰੂੰ ਨਾ ਨਿਵਾਜ ਗਜਾਰੂੰ ਏਕ ਨਿਰੰਕਾਰ ਨੇ ਹਿਰਦੈ ਨਮਸ਼ਕਾਰੂੰ ਨਾ ਹਮ ਹਿੰਦੂ ਨਾ ਮੁਸਲਮਾਨ ਅੱਲਾਹ ਹਰਾਮ ਕੇ ਪਿੰਡ ਪਰਾਣ ਕਹੋ ਕਬੀਰ ਇਹੋ ਕੀਆ ਵਖਾਨਾ ਗੁਰ ਪੀਰ ਮਿਲ ਖੁਦ ਖਸਮ ਉਪਸ਼ਾਨਾ ਪੈਰੋ ਮਹੱਲਾ ਪੰਜਵਾਂ ਦਸ ਮਿਰਗਿ ਸਹਿਜੇ ਬੰਦ ਆਨੀ ਪੰਜ ਮਿਰਗ ਬੇਦੇ ਸਿਵ ਕੀ ਬਾਣੀ ਸੰਤ ਸੰਗ ਲਈ ਚੜਿਓ ਸ਼ਿਕਾਰ ਮ੍ਰਿਗ ਪਕਰੇ ਬਿਨ ਕੋਰ ਹਥਿਆਰ ਰਹਾਉ ਅਖੇਰ ਬਿਰਤ ਬਾਹਰ ਆਇਉ ਧਾਏ ਅਹਿਰਾ ਪਾਇਉ ਘਰ ਕਹਿ ਗਾਏ ਮ੍ਰਿਗ ਪਕਰੇ ਕਰ ਆਣੇ ਹਾਟ ਚੁਖ ਚੁਖ ਲੇ ਗਏ ਬਾਂਡੇ ਬਾਤ ਇਹੋ ਅਹਿਰਾ ਕੀਨੋ ਦਾਨ ਨਾਨਕ ਕੈ ਘਰ ਕੇਵਲ ਨਾਮ ਪੈਰੂ ਮਹੱਲਾ 5ਵਾਂ ਜੇ ਸਉ ਲੋਚ ਲੋਚ ਖਵਾਇਆ ਸਾਖਤ ਹਰ ਹਰ ਚੀਤ ਨਾ ਆਇਆ ਸੰਤ ਜਨਾ ਕੀ ਲਿਹੁ ਮਤੇ ਸਾਧ ਸੰਗ ਪਾਵੋ ਪਰਮ ਗਤੇ ਰਹਾਉ ਪਾਥਰ ਕਉ ਬੋਹ ਨੀਰ ਪਵਾਇਆ ਨਹਿ ਭੀਗੈ ਅਦਕ ਸੂਕਾ ਆਇਆ ਖਟ ਸਾਸਤਰ ਮੂਰਖ ਸੁਨਾਇਆ ਜੈਸੇ ਦਹਿ ਦਿਸ ਪਵਨ ਚੁਲਾਇਆ ਬਿਨ ਕਣ ਖਲਹਾਨ ਜੈਸੇ ਗਾਹਨ ਪਾਇਆ ਤਿਉ ਸਾਖਤ ਤੇ ਕੋ ਨ ਬਰਾਸਾਇ ਤਿਤਹੀ ਲਾਗਾ ਜਿਤ ਕੋ ਲਾਇਆ ਕਹੋ ਨਾਨਕ ਪ੍ਰਭ ਬਣਤ ਬਣਾਇ ਪੈਰੋ ਮਹੱਲਾ ਪੰਜਵਾ ਜਿਉ ਪ੍ਰਾਨ ਜਿਨ ਰਚਿਓ ਸਰੀਰ ਜਿਨਹਿ અપਾਇ ਤਿਸ ਕਉ ਪੀਰ ਗੁਰ ਗੋਬਿੰਦ ਜੀ ਕੈ ਕਾਮ ਹਲਤ ਪਲਤ ਜਾ ਕੀ ਸਦ ਸ਼ਾਮ ਰਹਾਉ ਪ੍ਰਭ ਆਰਾਧਨ ਨਿਰਮਲ ਰੀਤ ਸਾਧ ਸੰਗ ਬਿਨਸੀ ਬਪਰੀਤ ਮੀਤ ਹੀਤ ਧਨ ਨਹਿ ਪਾਰਨਾ ਤਨ ਤਨ ਮੇਰੇ ਨਾਰਾਇਣਾ ਨਾਨਕ ਬੋਲੇ ਅੰਮ੍ਰਿਤ ਬਾਣੀ ਏਕ ਬਿਨਾ ਦੂਜਾ ਨਹੀਂ ਜਾਣੀ ਪੈਰੋ ਮਹੱਲਾ ਪੰਜਵਾ ਆਗੇ ਦਈਓ ਪਾਛੇ ਨਾਰਾਇਣ ਮਦ ਭਾਗ ਹਰ ਪੇਮ ਰਸਾਇਣ ਪ੍ਰਭੂ ਹਮਾਰੈ ਸਾਸਤਰ ਸੋਣ ਸੂਖ ਸਹਿਜ ਆਨੰਦ ਗ੍ਰਹਿ ਭਾਉਣ ਰਹਾਉ ਰਸਨਾ ਨਾਮ ਕਰਨ ਸੁਣ ਜੀਵੇ ਪ੍ਰਭ ਸਿਮਰਿ ਸਿਮਰਿ ਅਮਰthਿਰਥੀਵੇ ਜਨਮ ਜਨਮ ਕੇ ਦੁਖ ਨਿਵਾਰੇ ਅਨਹਦ ਸ਼ਬਦ ਵੱਜੇ ਦਰਬਾਰੇ ਕਰਿ ਕਿਰਪਾ ਪ੍ਰਭ ਲਿਏ ਮਲਾਈ ਨਾਨਕ ਪ੍ਰਭ ਸਰਣਾਗਤਿ ਆਈ ਪੈਰੋਂ ਮਹੱਲਾ ਪੰਜਵਾਂ ਕੋਟ ਮਨੋਰਥ ਆਵਹਿ ਹਾਥ ਜਮ ਮਾਰਗ ਕੈ ਸੰਗੀ ਪਾਤ ਗੰਗਾ ਜਲ ਗੁਰੂ ਗੋਬਿੰਦ ਨਾਮ ਜੋ ਸਿਮਰੈ ਤਿਸ ਕੀ ਗਤ ਹੋਐ ਪੀਵਤ ਬੋਹੜ ਨਾ ਜੋਨ ਪਰਮਾਮ ਰਹਾਉ ਪੂਜਾ ਜਾਪ ਤਾਪ ਇਸ ਨਾਨ ਸਿਮਰਤ ਨਾਮ ਭੈ ਨਹਿ ਕਾਮ ਰਾਜ ਮਾਲ ਸਾਧਨ ਦਰਬਾਰ ਸਿਮਰਤ ਨਾਮ ਪੂਰਨ ਆਚਾਰ ਨਾਨਕ ਦਾਸ ਇਹੋ ਕੀਆ ਵਿਚਾਰ ਬਿਨ ਹਰ ਨਾਮ ਮਿੱਥਿਆ ਸਭ ਛਾਰ ਪੈਰੋਂ ਮਹੱਲਾ ਪੰਜਵਾਂ ਲੇਪ ਨਾ ਲਾਗੂ ਤਿਲਕਾ ਮੂਲ ਦੁਸ਼ਟ ਬ੍ਰਾਹਮਣ ਬੂਆ ਹੋਏ ਕੈ ਸੂਲ ਹਰ ਜਨ ਰਾਖੇ ਪਾਰ ਬ੍ਰਹਮ ਆਪ ਪਾਪੀ ਮੂਆ ਗੁਰ ਪ੍ਰਤਾਪ ਰਹਾਉ ਆਪਣਾ ਖਸਮ ਜਾਣ ਆਪ ਧਿਆਇਆ ਿਆਣਾ ਪਾਪੀ ਉਹ ਆਪ ਪਚਾਇਆ ਪ੍ਰਭ ਮਾਤ ਪਿਤਾ ਆਪਣੇ ਦਾਸ ਕਾਰ ਖਵਾਲਾ ਨਿੰਦਕ ਕਾ ਮਾਥਾ ਇਹਾ ਉਹਾ ਕਾਲਾ ਜਨ ਨਾਨਕ ਕੀ ਪਰਮੇਸ਼ਰ ਸੁਣੀ ਅਰਦਾਸ ਮਲੇਸ਼ ਪਾਪੀ ਪਚਿਆ ਭਇਆ ਨਿਰਾਸ ਪੈਰੂ ਮਹੱਲਾ ਪੰਜਵਾਂ ਖੂਬ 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 ਤੇਰੋ ਨਾਮ ਝੂਠ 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 ਦੁਨੀ ਗਮਾਨ ਰਹਾਉ ਨਗਜ ਤੇਰੇ ਬੰਦੇ ਦੀਦਾਰ ਅਪਾਰ ਨਾਮ ਬਿਨਾ ਸਭ ਦੁਨੀਆ achar ਅਚਰਜ ਤੇਰੀ ਕੁਦਰਤ ਤੇਰੇ ਕਦਮ ਸਲਾਹ ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ ਨੇ ਧਰਿਆ ਤਰਪਨਾ ਖੁਦਾਏ ਗਰੀਬ ਨਵਾਜ ਦਿਨ ਰਹਿਣ ਧਿਆਏ ਨਾਨਕ ਕਉ ਖੁਦ ਖਸਮ ਮਿਹਰਵਾਨ ਅੱਲਾਹ ਨਾਮ ਵਸਰੇ ਦਿਲ ਜੀ ਪ੍ਰਾਣ ਪੈਰੋਂ ਮਹੱਲਾ ਪੰਜਵਾਂ ਸਾਚ ਪਦਾਰਥ ਗੁਰਮਖ ਲਹੋ ਪ੍ਰਭ ਕਾ ਭਾਣਾ ਸਤ ਕਰ ਸਹੋ ਜੀਵਤ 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 ਰਹੋ ਰਾਮ ਰਸਾਇਣ ਨਿਤ ਉਠ ਪੀਵੋ ਹਰ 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 ਰਸਨਾ ਕਹੋ ਰਹਾਉ ਕਲ ਯੁਗ ਮਹਿ ਇੱਕ ਨਾਮ ਉਧਾਰ ਨਾਨਕ ਬੋਲੇ ਬ੍ਰਹਮ ਬੀਚਾਰ ਪੈ ਰੂ ਮਹੱਲਾ ਪੰਜਵਾਂ ਸਤਗੁਰ ਸੇਵ ਸਰਬផល ਪਾਏ ਜਨਮ ਜਨਮ ਕੀ ਮੈਲ ਮਟਾਏ ਪਤਤ ਪਾਉਣ ਪ੍ਰਭ ਤੇਰੋ ਨਾਮ ਪੂਰਬ ਕਰਮ ਲਿਖੇ ਗੁਣ ਗਾਉ ਰਹਾਉ ਸਾਧੂ ਸੰਗ ਹੋਐ ਉਧਾਰ ਸੋਭਾ ਪਾਵੇ ਪ੍ਰਭ ਕੈ ਦਵਾਰ ਸਰਬ ਕਲਿਆਣ ਚਰਨ ਪ੍ਰਭ ਸੇਵਾ ਧੂਰ ਬਾਂਛੈ ਸਭ ਸੁਰ ਨਰ ਦੇਵਾ ਨਾਨਕ ਪਾਇਆ ਨਾਮ ਨਿਧਾਨ ਹਰ ਜਪ ਜਪ ਉਦਰਿਆ ਸਗਲ ਜਹਾਨ ਪੈਰੋਂ ਮਹੱਲਾ ਪੰਜੁਆ ਆਪਣੇ ਦਾਸ ਕੋ ਕੰਠ ਲਗਾਵੇ ਨਿੰਦਕ ਕੋ ਅਗਨ ਮਹਿ ਪਾਵੇ ਪਾਪੀ ਤੇ ਰਾਖੇ ਨਾਰਾਇਣ ਪਾਪੀ ਕੀ ਗਤ ਕਤ ਹੂ ਨਾਹੀ ਪਾਪੀ ਪਚਿਆ ਆਪ ਕਮਾਏ ਰਹਾਉ ਦਾਸ ਰਾਮ ਜੀਉ ਲਾਗੀ ਪ੍ਰੀਤ ਨਿੰਦਕ ਕੀ ਹੋਈ ਬਪਰੀ ਤਾ ਪਾਰ ਬ੍ਰਹਮੇ ਆਪਣਾ ਬਿਰਧ ਪ੍ਰਗਟਾਇਆ ਦੁਖੀ ਆਪਣਾ ਕੀਤਾ ਪਾਇਆ ਆਏ ਨਾ ਜਾਈ ਰਹਿਆ ਸਮਾਈ ਨਾਨਕ ਦਾਸ ਹਰਿ ਕੀ ਸਰਣਾਈ ਰਾਗ ਭੈਰੋ ਮਹੱਲਾ ਪੰਜਵਾਂ ਚੌਪਦੀ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸ੍ਰੀ ਤਰਮੋਹਨ ਸਗਲ ਉਪਾਵਨ ਨਰੰਕਾਰ ਸੁਖਦਾਤਾ ਐਸਾ ਪ੍ਰਭ ਛੋੜ ਕਲਹ ਅਨ ਸੇਵਾ ਕਮਨ ਵਿਖਿਆ ਰਸ ਮਾਤਾ ਰੇ ਮਨ ਮੇਰੇ ਤੂੰ ਗੋਵਿੰਦ ਭਾਜ ਅਵਰ ਉਪਾਵ ਸਗਲ ਮੈਂ ਦੇਖੇ ਜੋ ਚਿਤਵੀਐ ਤਿਤ ਬਿਗਰਸ ਕਾਜ ਰਹਾਉ ਠਾਕੁਰ ਛੋੜ ਦਾਸੀ ਕੋ ਸਿਮਰਹਿ ਮਨ ਮੁਖ ਅੰਧ ਅਗਿਆਨਾ ਹਰ ਕੀ ਭਗਤ ਕਰਹਿ ਤਿਨ ਨਿੰਦਹਿ ਲੰਗੋਰੇ ਪਸ਼ੂ ਸਮਾਨਾ ਜਿਉ ਪਿੰਡ ਤਨ ਧਨ ਸਭ ਪ੍ਰਭ ਕਾ ਸਾਖਤ ਕਹਤੇ ਮੇਰਾ ਅਹੰ ਬੁਧ ਦੁਰਮਤ ਹੈ ਮੈਲੀ ਬਿਨ ਗੁਰ ਪਵ ਜਲ ਫੇਰਾ ਹੋਮ ਜਗ ਜਪ ਤਪ ਸਭ ਸੰਜਮ ਤਾਟ ਤੀਰਥ ਨਹੀਂ ਪਾਇਆ ਮਿਟਿਆ ਆਪ ਪਏ ਸਰਨਾਈ ਗੁਰਮੁਖ ਨਾਨਕ ਜਗਤ ਤਰਾਇਆ ਪਹਿਰੋ ਮਹੱਲਾ ਪੰਜਵਾ ਮਨ ਮਹਿ ਪੇਖਿਓ ਤ੍ਰਿਣ ਮਹਿ ਪੇਖਿਓ ਗ੍ਰਹਿ ਪੇਖਿਓ ਉਦਾਸਾਈ ਦੰਡ ਧਾਰ ਜੱਟ ਧਾਰੈ ਪੇਖਿਓ ਵਰਤ ਨੇਮ ਤੀਰਥਾਈ ਸੰਤ ਸੰਗ ਪੇਖਿਓ ਮਨ ਮਾਈ ਊਪ ਪਿਆਲ ਸਰਬ ਮਹਿ ਪੂਰਨ ਰਸ ਮੰਗਲ ਗੁਣ ਗਾਇ ਰਹਾਉ ਜੋਗ ਭੇਖ ਸੰਿਆਸੈ ਪੇਖਿਓ ਜਤ ਜੰਗਮ ਕਾਪੜਾਈ ਤਪੀ ਤਪੀ ਸਰ ਮਨ ਮਹਿ ਪੇਖਿਓ ਨਟ ਨਾਟਕ ਨਿਰਤਾਇ ਚਹੁ ਮਹਿ ਪੇਖਿਓ ਖਟ ਮਹਿ ਪੇਖਿਓ 10 ਅਸ਼ਤੀ ਸਿਮਰਤਾਇ ਸਭ ਮਿਲ ਏਕੋ ਏਕ ਵਖਾਨ ਹੈ ਤਉ ਕਿਸਤੇ ਕਹਉ ਦੁਰਾਈ ਅਗਹਿ ਅਗਹਿ ਬੇਅੰਤ ਸੁਆਮੀ ਨਹਿ ਕੀਮ ਕੀਮ ਕੀ ਮਾਈ ਜਨ ਨਾਨਕ ਤਿਨ ਕੈ ਬਲ ਬਲ ਜਾਈਐ ਜਿਹ ਘਟ ਪ੍ਰਗਟਿ ਆਇ ਪੈਰੂ ਮਹੱਲਾ ਪੰਜਵਾਂ ਨਿਕਟ 부ਜੈ ਸੋ ਬੁਰਾ ਕਿਉ ਕਰੈ ਬੇਕਸੰਚੈ ਨਿਤ ਡਰਤਾ ਫਿਰੈ ਹੈ ਨਿਕਟੇ ਅਰ ਭੇਦ ਨਾ ਪਾਇਆ ਬਿਨ ਸਤਗੁਰ ਸਭ ਮੋਹੀ ਮਾਇਆ ਨੇੜੈ ਨੇੜੈ ਸਭ ਕੋ ਕਹੈ ਗੁਰਮੁਖ ਭੇਦ ਵਿਰਲਾ ਕੋ ਲਹ ਰਹਾਉ ਨਿਕਟ ਨਾ ਦੇਖੈ ਪਰ ਗ੍ਰਹਿ ਜਾਇ ਦਰਬਿਹ ਰੈ ਮਿਤਿਆ ਕਰ ਖਾਇ ਬੈਠ ਗਔਰੀ ਹਰ ਸੰਗ ਨਾ ਜਾਣਿਆ ਬਾਜ ਗੁਰੂ ਹੈ ਭਰਮ ਭੁਲਾਨਿਆ ਨਿਗਟ ਨਾ ਜਾਣੈ ਬੋਲੇ ਕੂੜ ਮਾਇਆ ਮੋਹਿ ਮੂਠਾ ਹੈ ਮੂੜ ਅੰਤਰ ਵਸਤ ਦ ਸੰਤਰ ਜਾਏ ਬਾਜ ਗੁਰੂ ਹੈ ਭਰਮ ਭੁਲਾਈ ਜਿਸ ਮਸਟਕ ਕਰਮ ਲਿਖਿਆ ਲਿਲਾਟ ਸਤਗੁਰ ਸੇਵੇ ਖੁੱਲੇ ਕਪਾਟ ਅੰਤਰ ਬਾਹਰ ਨਿਕਟੇ ਸੋਏ ਜਨ ਨਾਨਕ ਆਵੇ ਨਾ ਜਾਵੇ ਕੋਈ ਪੈਰੋਂ ਮਹੱਲਾ ਪੰਜਵਾਂ ਜਿਸ ਤੂੰ ਰੱਖ ਹੈ ਤਿਸ ਕੌਣ ਮਾਰੇ ਸਭ ਤੁਝ ਹੀ ਅੰਤਰ ਸਗਲ ਸੰਸਾਰ ਹੈ ਕੋਟ અપਾਵ ਚਿਤਵਤ ਹੈ ਪ੍ਰਾਣੀ ਸੋ ਹੋਵੇ ਜੇ ਕਰੇ ਚੋਜ ਵਡਾਣੀ ਰੱਖੋ ਰੱਖੋ ਕਿਰਪਾ ਧਾਰ ਤੇਰੀ ਸਰਨ ਤੇਰੇ ਦਰਵਾਰ ਰਹਾਉ ਜਿਨ ਸੇਵਿਆ ਨਿਰਭਉ ਸੁਖਦਾਤਾ ਤਿਨ ਭਉ ਦੂਰ ਕੀਆ ਏਕ ਪ੍ਰਾਤਾ ਜੋ ਤੂੰ ਕਰਹਿ ਸੋਈ ਫਨ ਹੋਏ ਮਾਰੇ ਨਾ ਰੱਖੈ ਦੂਜਾ ਕੋਈ ਕਿਆ ਤੂੰ ਸੋਚੈ ਮਾਨਸਬਾਨ ਅੰਤਰਜਾਮੀ ਪੁਰਖ ਸੁਜਾਨ ਏਕ ਟੇਕ ਏਕੋ ਆਧਾਰ ਸਭ ਕਿਸ ਜਾਣੈ ਸਿਰਜਣਹਾਰ ਜਿਸ ਉਪਰ ਨਦਰ ਕਰੇ ਕਰਤਾਰ ਤਿਸ ਜਨ ਕੇ ਸਭ ਕਾਜ ਸਵਾਰ ਤਿਸ ਕਾ ਰਾਖਾ ਏਕੋ ਸੋਏ ਜਨ ਨਾਨਕ ਅਪੜ ਨਾ ਸਾਖੈ ਕੋਈ ਪਹਿਰੂ ਮਹੱਲਾ